ਅੱਜ ਆਪਣਾ ਨਾਮ ਦੱਸੋ।
ਮੇਰਾ ਨਾਮ ਚਰਨਜੀਤ ਸਿੰਘ ਮਹੰਤੀ ਪਹਿਲਵਾਨ, ਵਾਰਡ ਨੰਬਰ ਚੌਵੀ ਤੋਂ ਕੌਂਸਲਰ ਦੇ ਕੈਂਡੀਡੇਟ।
ਹਾਂਜੀ ਸਰ, ਕਿਹੜੀ ਪਾਰਟੀ ਦੇ ਜ਼ਿੰਮੇਵਾਰੀ ਤੁਹਾਨੂੰ ਲਾਈ ਹੈ, ਇੰਚਾਰਜ ਲਾਇਆ ਇਲਾਕੇ ਦਾ, ਅੱਜ ਤੁਸੀਂ ਇਲਾਕੇ ਦੀ ਮੁਸ਼ਕਲਾਂ ਸੁਣਨ ਆਏ ਹੋ ਤੇ ਬੜੀ ਦੇਰ ਦੀਆਂ ਇੱਕ ਮੁਸ਼ਕਲਾਂ ਆ ਰਹੀਆਂ।
ਜੀ ਅੱਜ ਮੈਂ ਆਪਣੀ ਵਾਰਡ ਨੰਬਰ ਚੌਵੀ ਦੇ ਵਿੱਚ ਡੋਰ ਟੂ ਡੋਰ ਆਪਣੇ ਸਾਰੇ ਹੀ ਸਮੁੱਚੀ ਟੀਮ ਦੇ ਨਾਲ ਤੇ ਸਾਰੇ ਹੀ ਸਾਡੇ ਐਸਡੀਓ ਸਾਹਿਬ, ਜਈ ਸਾਹਿਬ, ਉਹਨਾਂ ਦੀ ਪੂਰੀ ਟੀਮ ਸਾਡੇ ਨਾਲ ਪੂਰੀ ਗਲੀ ਦੇ ਵਿੱਚ ਜਾ ਕੇ ਡੋਰ ਟੂ ਡੋਰ ਵੇਖ ਕੇ ਸਾਰੀ ਹੀ ਗਲੀਆਂ ਦਾ, ਕਿਉਂਕਿ ਇਹ ਅਸੀਂ ਇਲੈਕਸ਼ਨ ਦੇ ਵਿੱਚ ਇਹ ਵਾਅਦੇ ਕੀਤੇ ਸੀ ਕਿ ਇਹ ਤਾਰਾਂ ਜਿਹੜੀਆਂ ਹੈਗੀਆਂ ਆ ਅਸੀਂ ਇਹ ਕਢਾ ਕੇ ਦੇਵਾਂਗੇ, ਤੇ ਅੱਜ ਉਹ ਅਸੀਂ ਸਾਰੇ ਹੀ ਆਪਣੀ ਟੀਮ ਦੇ ਨਾਲ ਨਿਕਲ ਕੇ ਉਹ ਸਾਰੇ ਇਲਾਕਾ ਵਾਸੀਆਂ ਨਾਲ ਵੇਖ ਕੇ ਸਾਰੇ ਮੌਕੇ ਇਹ ਜਲਦ ਤੋਂ ਜਲਦ ਇਹ ਤਾਰਾਂ ਦਾ ਮਸਲਾ ਹੱਲ ਕਰਵਾਇਆ ਜਾਊਗਾ, ਕਿਉਂਕਿ ਇਹ ਤਾਰਾਂ ਦੇ ਨਾਲ ਕਈ ਪਰਿਵਾਰਾਂ ਦੇ ਵਿੱਚ ਮੈਂ ਵੇਖਿਆ ਕਈ ਬੱਚਿਆਂ ਦੀਆਂ ਜਾਨਾਂ ਵੀ ਗਈਆਂ, ਕਈਆਂ ਨੂੰ ਕਈ ਨੁਕਸਾਨ ਵੀ ਹੋਇਆ ਆ। ਇਹ ਕੰਮ ਜਿਹੜੇ ਹੈਗੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ, ਕਿਉਂਕਿ ਇਹ ਜਿਹੜੇ ਕੰਮ ਆ ਸਾਡੀ ਈਸਟ ਹਲਕੇ ਦੀ ਐਮਐਲਏ ਮੈਡਮ ਜੀਵਨਜੋਤ ਕੌਰ ਦੇ ਦਿਸ਼ਾ ਨਿਰਦੇਸ਼ ਤੇ ਸਾਰੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਅੱਜ ਸਾਡੇ ਨਾਲ ਬਿਜਲੀ ਬੋਰਡ ਦੇ ਜੀ ਐਸਡੀਓ ਜਈ ਸਾਹਿਬ ਨਾਲ ਉਹਨਾਂ ਦੀ ਸਮੁੱਚੀ ਟੀਮ ਹੈ ਸਾਰੀ।
ਕੀ ਪਰੇਸ਼ਾਨੀਆਂ ਦੱਸੀਆਂ ਸਰ?
ਪਰੇਸ਼ਾਨੀਆਂ ਜੀ ਆ ਰਹੀਆਂ, ਮੇਨ ਜਿਹੜੀ ਹੈਗੀ ਆ ਕਿ ਜਿਹੜੀ ਤੁਸੀਂ ਵੇਖ ਸਕਦੇ ਹੋ ਕਿ ਸਾਰੇ ਜਿੰਨੀਆਂ ਵੀ ਤਾਰਾਂ ਤੁਸੀਂ ਵੇਖੀਆਂ ਸਾਰੀਆਂ ਕਿ ਛੇ ਛੇ ਪੰਜ ਪੰਜ ਫੁੱਟ ਦੂਰੀ ਦੇ ਉੱਪਰ ਹੱਥ ਲੱਗਦੇ ਤਾਰਾਂ ਨੂੰ। ਇਹ ਤਾਰਾਂ ਦਾ ਇੱਕ ਮਸਲਾ ਹੀ ਇਲਾਕੇ ਵਾਸਤੇ ਪਹਿਲ ਦੇ ਆਧਾਰ ਤੇ ਉਹਨਾਂ ਦੱਸਿਆ ਕਿ ਸਾਡਾ ਇਸ ਤਾਰਾਂ ਦਾ ਮਸਲਾ ਆ ਕਿ ਜਿਹੜਾ ਹੱਲ ਕਰਾਇਆ ਜਾਵੇ, ਇਹ ਜਲਦੀ ਤੋਂ ਜਲਦੀ ਇਹ ਹੱਲ ਕਰਵਾਇਆ ਜਾਊਗਾ।
ਭਲਵਾਨ ਜੀ, ਇੱਕ ਰਾਜਨੀਤੀ ਸਵਾਲ, ਕੀ ਕਹਿਣਾ ਚਾਹੁੰਦੇ? ਕੋਈ ਲੋਕੀ ਜਿੱਤਣ ਤੋਂ ਬਾਅਦ ਹੀ ਗਲੀਆਂ 'ਚ ਨਹੀਂ ਆਉਂਦੇ, ਤੁਸੀਂ ਅੱਜ ਕੱਲ੍ਹ ਘਰ ਘਰ ਦਾ ਬੂਹਾ ਖੜਕਾ ਕੇ ਲੋਕਾਂ ਦੀਆਂ ਮੁਸ਼ਕਲਾਂ ਪੁੱਛਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਮੈਂ ਤੇ ਇੱਕ ਸੇਵਾਦਾਰ ਆ। ਪਹਿਲੋਂ ਮੇਰੇ ਕੋਲ ਸੇਵਾ ਵਾਰਡ ਨੰਬਰ ਬਾਈ ਦੀ ਸੀ ਤੇ ਹੁਣ ਵਾਰਡ ਨੰਬਰ ਚੌਵੀ ਦੀ ਆ, ਕਿਉਂਕਿ ਦਸਾਂ ਦਿਨਾਂ ਦੇ ਵਿੱਚ ਜਿਹੜਾ ਪਿਆਰ ਇਹਨਾਂ ਲੋਕਾਂ ਨੇ ਮੈਨੂੰ ਦਿੱਤਾ ਆ, ਮੈਂ ਹਮੇਸ਼ਾ ਦਿਨ ਰਾਤ ਵਾਰਡ ਨੰਬਰ ਚੌਵੀ ਦੇ ਪਰਿਵਾਰ ਦੇ ਵਿੱਚ ਹਾਂ, ਹਮੇਸ਼ਾ ਇਹਨਾਂ ਦਾ ਰਿਣੀ ਆ, ਦਿਨ ਰਾਤ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ।
ਮੇਰਾ ਸਵਾਲ ਸੀ ਕੋਈ ਲੋਕੀ ਜਿੱਤਣ ਤੋਂ ਬਾਅਦ ਨਹੀਂ ਆਉਂਦੇ ਇਲਾਕੇ ਵਿੱਚ, ਤੁਸੀਂ ਹਾਰਨ ਤੋਂ ਹਾਰਨ ਤੋਂ ਬਾਅਦ ਤੁਸੀਂ ਇਲਾਕੇ 'ਚ ਲੋਕਾਂ ਦੀ ਮੁਸ਼ਕਲਾਂ ਸੁਣੀਆਂ, ਲੋਕਾਂ ਦਾ ਹੱਲ ਕਰਵਾ ਰਹੇ ਹੋ, ਜਿਹੜੇ ਜਿੱਤੇ ਹੁੰਦੇ ਉਹ ਤੇ ਘਰਾਂ ਤੋਂ ਬਾਹਰ ਨਹੀਂ ਆ ਰਹੇ।
ਬਿਲਕੁਲ ਬਿਲਕੁਲ ਜੀ, ਇਹ ਵੇਖੋ ਹਰ ਇੱਕ ਬੰਦੇ ਦੀ ਆਪਣੀ ਸੋਚ ਹੁੰਦੀ ਆ, ਠੀਕ ਹੈ ਜੀ। ਸਾਨੂੰ ਇੱਕ ਸੇਵਾ ਦੀ ਭੁੱਖ ਆ ਸਿਰਫ, ਤੇ ਉਹ ਜਿਹੜੀ ਸੇਵਾ ਦੀ ਭੁੱਖ ਆ, ਲੋਕਾਂ ਦਾ ਜਿਹੜਾ ਪਿਆਰ ਮਿਲਿਆ ਆ, ਉਹ ਪਿਆਰ ਦੇ ਕਰਕੇ ਅਸੀਂ ਹਾਰੇ ਹੋਏ ਅਸੀਂ ਇਸ ਇਲਾਕੇ ਦੇ ਵਿੱਚ ਅਸੀਂ ਡੋਰ ਡੋਰ ਜਾ ਕੇ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਪਏ ਆ ਤੇ ਨਾਲ ਜਿਹੜੀਆਂ ਮੁਸ਼ਕਲਾਂ ਸੁਣੀਆਂ ਉਹਨਾਂ ਪਹਿਲ ਦੇ ਆਧਾਰ ਤੇ ਕੰਮ ਵੀ ਕਰਾਇਆ ਜਾਊਗਾ।
ਅੱਜ ਪੂਰੀ ਟੀਮ ਤੁਹਾਡੇ ਨਾਲ ਖੜੀ ਹੈ ਜੀ, ਕਿੱਦਾਂ ਦਾ ਧੰਨਵਾਦ ਇਹਨਾਂ ਦਾ ਨਾਲ ਤੁਹਾਡੇ ਨਾਲ ਸਾਥ ਦੇ ਰਹੇ।
ਇਹ ਸਾਰੀ ਸਮੁੱਚੀ ਟੀਮ ਜੀ ਵੇਖੋ ਜਿਹੜੀ ਮੇਰੀ ਵਾਰਡ ਨੰਬਰ ਚੌਵੀ ਦੀ ਸਾਹਿਬ ਜੀ ਆ ਗਏ, ਸੋਨੂ ਜੀ ਆ ਗਏ, ਗੋਪੀ ਜੀ ਆ ਗਏ, ਮਨਜੀਤ ਭਾਜੀ ਆ ਗਏ, ਨਾਲ ਹੋਰ ਕੁਲਜੀਤ ਜੀ ਆ ਗਏ, ਹਰਜਿੰਦਰ ਭਾਜੀ ਆ ਗਏ, ਮਤਲਬ ਕਿ ਜਿੰਨੀ ਵੀ ਇਹ ਟੀਮ ਆ ਹਨਾ, ਇਹਨਾਂ ਦਾ ਮਤਲਬ ਕਿ ਮੈਂ ਦੇਣਾ ਨਹੀਂ ਦੇ ਸਕਦਾ। ਇਹਨਾਂ ਨੇ ਦਿਨ ਰਾਤ ਮੇਰੇ ਲਈ ਕੰਮ ਕੀਤਾ ਆ ਤੇ ਮੈਂ ਵੀ ਇਹਨਾਂ ਲਈ ਦਿਨ ਰਾਤ ਇਹਨਾਂ ਲਈ ਹਾਜ਼ਰ ਹਾਂ।
ਨਾਮ ਦੱਸ
ਮੇਰਾ ਨਾਮ ਮੇਰਾ ਨਾਮ ਅਵਤਾਰ ਸਿੰਘ ਹੈ ਜੀ। ਜੀ
ਕਿਹੜਾ ਏਰੀਆ?
ਬਿਲਕੁਲ ਮਾਲ ਮੰਡੀ।
ਹਾਂਜੀ, ਕਿਹੜਾ ਜੀ ਦਸ਼ਮੇਸ਼ ਨਗਰ ਦੇ ਵਿੱਚ ਮੌਕਾ ਵੇਖਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸੁਧਾਰ ਕਰਾਂਗਾ ਜੀ।
ਕੀ ਪਰੇਸ਼ਾਨੀਆਂ ਦੱਸੀਆਂ?
ਹਾਂਜੀ,
ਕੀ ਪਰੇਸ਼ਾਨੀਆਂ?
ਜਿਹੜੀਆਂ ਇਲਾਕੇ ਦੇ ਵਿੱਚ ਤਾਰਾਂ ਵਗੈਰਾ?
ਪਰੇਸ਼ਾਨੀ ਤੁਸੀਂ ਦੱਸੀ, ਉਹ ਮਸਲਾ ਹੱਲ ਕਰ ਦੇਵਾਂਗੇ।
ਨਹੀਂ, ਮਸਲਾ ਥੋੜਾ ਦੱਸੋ ਸਹੀ, ਲਾਈਵ ਚੱਲ ਰਿਹਾ, ਦੱਸੋ ਮਸਲਾ ਕੀ ਹੱਲ ਕਰੋਗੇ?
ਸਰ, ਕਿਹੜੀਆਂ ਦੱਸੀਆਂ ਸਰ, ਦੱਸੋ ਯਾਰ।
ਕੋਈ ਤਾਰਾਂ ਨੀਵੀਆਂ ਸੀ, ਤਾਰਾਂ ਉੱਚੀ ਕਰਕੇ ਕਰਨ ਪੜੇਗਾ।
ਕਿ ਹੂੰ, ਕਿਹੜੀਆਂ ਲੋਕਾਂ ਦੀਆਂ ਤਾਰ ਘਰ ਦੇ ਅੱਗੋਂ ਦੀ ਤਾਰਾਂ ਜਾ ਰਹੀਆਂ, ਬਾਰੀ ਦੇ ਅੱਗੋਂ ਬੜੇ ਸਾਲਾਂ ਤੋਂ ਜਾ ਰਹੀਆਂ, ਅਜੇ ਤੱਕ ਹੱਲ ਨਹੀਂ ਕੀਤਾ ਗਿਆ, ਹੁਣ ਕੀ ਸੁਧਾਰ ਕਰੋਗੇ?
ਉਹਨੂੰ ਕੰਟੀਨਿਊ ਲਾ ਕੇ ਉਹਨੂੰ ਠੀਕ ਕਰਾਂਗੇ
ਕਿੰਨੀ ਦੇਰ ਤੱਕ ਕਰਾਓਗੇ?
ਜਲਦੀ।
ਅੱਜ ਆਪਣਾ ਨਾਮ ਦੱਸੋ।
ਮੇਰਾ ਨਾਮ ਚਰਨਜੀਤ ਸਿੰਘ ਮਹੰਤੀ ਪਹਿਲਵਾਨ, ਵਾਰਡ ਨੰਬਰ ਚੌਵੀ ਤੋਂ ਕੌਂਸਲਰ ਦੇ ਕੈਂਡੀਡੇਟ।
ਭਲਵਾਨ ਜੀ, ਅੱਜ ਤੱਕ ਦੀ ਪਾਰਟੀ ਦੇ ਜ਼ਿੰਮੇਵਾਰੀ ਤੁਹਾਨੂੰ ਲਾਈ ਹੈ, ਇੰਚਾਰਜ ਲਾਇਆ ਇਲਾਕੇ ਦਾ। ਅੱਜ ਤੁਸੀਂ ਇਲਾਕੇ ਦੀ ਮੁਸ਼ਕਲਾਂ ਸੁਣਨ ਆਏ ਹੋ, ਇੱਥੇ ਬੜੀ ਦੇਰ ਦੀਆਂ ਇੱਕ ਮੁਸ਼ਕਲਾਂ ਆ ਰਹੀਆਂ ਸੀ।
ਜੀ ਅੱਜ ਮੈਂ ਆਪਣੀ ਵਾਰਡ ਨੰਬਰ ਚੌਵੀ ਦੇ ਵਿੱਚ ਡੋਰ ਟੂ ਡੋਰ ਆਪਣੇ ਸਾਰੇ ਹੀ ਸਮੁੱਚੀ ਟੀਮ ਦੇ ਨਾਲ ਤੇ ਸਾਰੇ ਹੀ ਸਾਡੇ ਐਸਡੀਓ ਸਾਹਿਬ, ਜਈ ਸਾਹਿਬ, ਉਹਨਾਂ ਦੀ ਪੂਰੀ ਟੀਮ ਸਾਡੇ ਨਾਲ ਪੂਰੀ ਗਲੀ ਦੇ ਵਿੱਚ ਜਾ ਕੇ ਡੋਰ ਟੂ ਡੋਰ ਵੇਖ ਕੇ ਸਾਰੀ ਹੀ ਗਲੀਆਂ ਦਾ, ਕਿਉਂਕਿ ਇਹ ਅਸੀਂ ਇਲੈਕਸ਼ਨ ਦੇ ਵਿੱਚ ਇਹ ਵਾਅਦੇ ਕੀਤੇ ਸੀ ਕਿ ਇਹ ਤਾਰਾਂ ਜਿਹੜੀਆਂ ਹੈਗੀਆਂ ਆ ਅਸੀਂ ਇਹ ਕਢਾ ਕੇ ਦੇਵਾਂਗੇ, ਤੇ ਅੱਜ ਉਹ ਅਸੀਂ ਸਾਰੇ ਹੀ ਆਪਣੀ ਟੀਮ ਦੇ ਨਾਲ ਨਿਕਲ ਕੇ ਉਹ ਸਾਰੇ ਇਲਾਕਾ ਵਾਸੀਆਂ ਨਾਲ ਵੇਖ ਕੇ ਸਾਰੇ ਮੌਕੇ ਇਹ ਜਲਦ ਤੋਂ ਜਲਦ ਇਹ ਤਾਰਾਂ ਦਾ ਮਸਲਾ ਹੱਲ ਕਰਵਾਇਆ ਜਾਊਗਾ, ਕਿਉਂਕਿ ਇਹ ਤਾਰਾਂ ਦੇ ਨਾਲ ਕਈ ਪਰਿਵਾਰਾਂ ਦੇ ਵਿੱਚ ਮੈਂ ਵੇਖਿਆ ਕਈ ਬੱਚਿਆਂ ਦੀਆਂ ਜਾਨਾਂ ਵੀ ਗਈਆਂ, ਕਈਆਂ ਨੂੰ ਕਈ ਨੁਕਸਾਨ ਵੀ ਹੋਇਆ ਆ। ਇਹ ਕੰਮ ਜਿਹੜੇ ਹੈਗੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ, ਕਿਉਂਕਿ ਇਹ ਜਿਹੜੇ ਕੰਮ ਆ ਸਾਡੀ ਈਸਟ ਹਲਕੇ ਦੀ ਐਮਐਲਏ ਮੈਡਮ ਜੀਵਨਜੋਤ ਕੌਰ ਦੇ ਦਿਸ਼ਾ ਨਿਰਦੇਸ਼ ਤੇ ਸਾਰੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਅੱਜ ਸਾਡੇ ਨਾਲ ਬਿਜਲੀ ਬੋਰਡ ਦੇ ਜੀ ਐਸਡੀਓ ਜਈ ਸਾਹਿਬ ਨਾਲ ਉਹਨਾਂ ਦੀ ਸਮੁੱਚੀ ਟੀਮ ਹੈ ਸਾਰੀ।
ਕੀ ਪਰੇਸ਼ਾਨੀਆਂ ਦੱਸੀਆਂ ਸਰ?
ਪਰੇਸ਼ਾਨੀਆਂ ਜੀ ਆ ਰਹੀਆਂ, ਮੇਨ ਜਿਹੜੀ ਹੈਗੀ ਆ ਕਿ ਜਿਹੜੀ ਤੁਸੀਂ ਵੇਖ ਸਕਦੇ ਹੋ ਕਿ ਸਾਰੇ ਜਿੰਨੀਆਂ ਵੀ ਤਾਰਾਂ ਤੁਸੀਂ ਵੇਖੀਆਂ ਸਾਰੀਆਂ ਕਿ ਛੇ ਛੇ ਪੰਜ ਪੰਜ ਫੁੱਟ ਦੂਰੀ ਦੇ ਉੱਪਰ ਹੱਥ ਲੱਗਦੇ ਤਾਰਾਂ ਨੂੰ। ਇਹ ਤਾਰਾਂ ਦਾ ਇੱਕ ਮਸਲਾ ਹੀ ਇਲਾਕੇ ਵਾਸਤੇ ਪਹਿਲ ਦੇ ਆਧਾਰ ਤੇ ਉਹਨੇ ਦੱਸਿਆ ਕਿ ਸਾਡਾ ਇਸ ਤਾਰਾਂ ਦਾ ਮਸਲਾ ਆ ਕਿ ਜਿਹੜਾ ਹੱਲ ਕਰਾਇਆ ਜਾਵੇ, ਇਹ ਜਲਦੀ ਤੋਂ ਜਲਦੀ ਇਹ ਹੱਲ ਕਰਵਾਇਆ ਜਾਊਗਾ।
ਭਲਵਾਨ ਜੀ, ਇੱਕ ਰਾਜਨੀਤੀ ਸਵਾਲ, ਕੀ ਕਹਿਣਾ ਚਾਹੁੰਦੇ? ਕੋਈ ਲੋਕੀ ਜਿੱਤਣ ਤੋਂ ਬਾਅਦ ਹੀ ਗਲੀਆਂ 'ਚ ਨਹੀਂ ਆਉਂਦੇ, ਤੁਸੀਂ ਅੱਜ ਕੱਲ੍ਹ ਘਰ ਘਰ ਦਾ ਬੂਹਾ ਖੜਕਾ ਕੇ ਲੋਕਾਂ ਦੀਆਂ ਮੁਸ਼ਕਲਾਂ ਪੁੱਛਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਮੈਂ ਤੇ ਇੱਕ ਸੇਵਾਦਾਰ ਆ। ਪਹਿਲੋਂ ਮੇਰੇ ਕੋਲ ਸੇਵਾ ਵਾਰਡ ਨੰਬਰ ਬਾਈ ਦੀ ਸੀ ਤੇ ਹੁਣ ਵਾਰਡ ਨੰਬਰ ਚੌਵੀ ਦੀ ਆ, ਕਿਉਂਕਿ ਦਸਾਂ ਦਿਨਾਂ ਦੇ ਵਿੱਚ ਜਿਹੜਾ ਪਿਆਰ ਇਹਨਾਂ ਲੋਕਾਂ ਨੇ ਮੈਨੂੰ ਦਿੱਤਾ ਆ, ਮੈਂ ਹਮੇਸ਼ਾ ਦਿਨ ਰਾਤ ਵਾਰਡ ਨੰਬਰ ਚੌਵੀ ਦੇ ਪਰਿਵਾਰ ਦੇ ਵਿੱਚ ਹਾਂ, ਹਮੇਸ਼ਾ ਇਹਨਾਂ ਦਾ ਰਿਣੀ ਆ, ਦਿਨ ਰਾਤ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ।
ਮੇਰਾ ਸਵਾਲ ਸੀ, ਕੋਈ ਲੋਕੀ ਜਿੱਤਣ ਤੋਂ ਬਾਅਦ ਨਹੀਂ ਆਉਂਦੇ ਇਲਾਕੇ ਵਿੱਚ, ਹਾਰਨ ਤੋਂ ਬਾਅਦ ਤੁਸੀਂ ਇਲਾਕੇ 'ਚ ਲੋਕਾਂ ਦੀ ਮੁਸ਼ਕਲਾਂ ਸੁਣੀਆਂ, ਲੋਕਾਂ ਦਾ ਹੱਲ ਕਰਵਾ ਰਹੇ ਹੋ, ਜਿਹੜੇ ਜਿੱਤੇ ਹੁੰਦੇ ਉਹ ਤੇ ਘਰਾਂ ਤੋਂ ਬਾਹਰ ਨਹੀਂ ਆ ਰਹੇ।
ਤੁਸੀਂ ਹਾਰਨ ਤੋਂ ਬਾਅਦ ਬਾਅਦ ਵੀ ਤੁਸੀਂ ਲੋਕਾਂ ਦੀ ਸੇ- ਆਮ।
ਬਿਲਕੁਲ ਬਿਲਕੁਲ ਜੀ, ਇਹ ਵੇਖੋ ਹਰ ਇੱਕ ਬੰਦੇ ਦੀ ਆਪਣੀ ਸੋਚ ਹੁੰਦੀ ਆ, ਠੀਕ ਹੈ ਜੀ। ਸਾਨੂੰ ਇੱਕ ਸੇਵਾ ਦੀ ਭੁੱਖ ਆ ਸਿਰਫ, ਤੇ ਉਹ ਜਿਹੜੀ ਸੇਵਾ ਦੀ ਭੁੱਖ ਆ, ਲੋਕਾਂ ਦਾ ਜਿਹੜਾ ਪਿਆਰ ਮਿਲਿਆ ਆ, ਉਹ ਪਿਆਰ ਦੇ ਕਰਕੇ ਹੀ ਹਾਰੇ ਹੋਏ ਅਸੀਂ ਇਸ ਇਲਾਕੇ ਦੇ ਵਿੱਚ ਅਸੀਂ ਡੋਰ ਡੋਰ ਜਾ ਕੇ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਪਏ ਆ ਤੇ ਨਾਲ ਜਿਹੜੀਆਂ ਮੁਸ਼ਕਲਾਂ ਸੁਣੀਆਂ ਉਹਨਾਂ ਪਹਿਲ ਦੇ ਆਧਾਰ ਤੇ ਕੰਮ ਵੀ ਕਰਾਇਆ ਜਾਊ।
ਅੱਜ ਪੂਰੀ ਟੀਮ ਤੁਹਾਡੇ ਨਾਲ ਖੜੀ ਹੈ ਜੀ, ਕਿੱਦਾਂ ਦਾ ਧੰਨਵਾਦ ਇਹਨਾਂ ਦਾ, ਨਾਲ ਤੁਹਾਡੇ ਨਾਲ ਸਾਥ ਦੇ ਰਹੇ।
ਇਹ ਸਾਰੀ ਸਮੁੱਚੀ ਟੀਮ ਜੀ ਵੇਖੋ ਜਿਹੜੀ ਮੇਰੀ ਵਾਰਡ ਨੰਬਰ ਚੌਵੀ ਦੀ ਸਾਹਿਬ ਜੀ ਆ ਗਏ, ਸੋਨੂ ਜੀ ਆ ਗਏ, ਗੋਪੀ ਜੀ ਆ ਗਏ, ਮਨਜੀਤ ਭਾਜੀ ਆ ਗਏ, ਨਾਲ ਹੋਰ ਕੁਲਜੀਤ ਜੀ ਆ ਗਏ, ਹਰਜਿੰਦਰ ਭਾਜੀ ਆ ਗਏ, ਮਤਲਬ ਕਿ ਜਿੰਨੀ ਵੀ ਇਹ ਟੀਮ ਆ ਹਨਾ, ਇਹਨਾਂ ਦਾ ਮਤਲਬ ਕਿ ਮੈਂ ਦੇਣਾ ਨਹੀਂ ਦੇ ਸਕਦਾ। ਇਹਨਾਂ ਨੇ ਦਿਨ ਰਾਤ ਮੇਰੇ ਲਈ ਕੰਮ ਕੀਤਾ ਆ ਤੇ ਮੈਂ ਵੀ ਇਹਨਾਂ ਲਈ ਦਿਨ ਰਾਤ ਇਹਨਾਂ ਲਈ ਹਾਜ਼ਰ ਹਾਂ।